ਤੁਹਾਡੇ ਬੱਚਿਆਂ ਨੂੰ ਵੀ ਹੈ ਇਹ ਆਦਤ, ਸਵੇਰੇ ਉੱਠਦਿਆਂ ਹੀ ਕਰਦੇ ਨੇ ਇਹ ਕੰਮ, ਦਿਮਾਗ ਕੰਪਿਊਟਰ ਤੋਂ ਵੀ ਹੋ ਜਾਵੇਗਾ ਤੇਜ਼। ਇਹਨਾਂ ਤਿੰਨ ਆਦਤਾਂ ਨੂੰ ਜ਼ਰੂਰ ਅਪਣਾਓ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਰੋਜ਼ਾਨਾ ਹੀ ਤਾਜ਼ਾ ਅਪਡੇਟ ਘਰ ਪਰਿਵਾਰ ਸੁਆਣੀ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਹੋਰ ਵੀ ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰੀ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਬੱਚਿਆਂ ਦੇ ਵਿੱਚ ਇਹ ਤਿੰਨ ਆਦਤਾਂ ਹੋਣਗੀਆਂ ਤਾਂ ਬੱਚੇ ਬਹੁਤ ਤੇਜ਼ ਦਿਮਾਗ ਦੇ ਬਣਨਗੇ। ਕਿਹੜੀਆਂ ਇਹ ਤਿੰਨ ਆਦਤਾਂ, ਇੱਕ ਇੱਕ ਕਰਕੇ ਤੁਹਾਨੂੰ ਦੱਸਾਂਗੇ, ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹੋ। ਬੱਚਿਆਂ ਦਾ ਦਿਮਾਗ ਬਹੁਤ ਜਲਦੀ ਸਿੱਖਦਾ ਹੈ, ਪਰ ਉਹਨਾਂ ਨੂੰ ਚੰਗੀ ਸ਼ੁਰੂਆਤ ਦੀ ਲੋੜ ਹੁੰਦੀ ਹੈ। ਸਵੇਰ ਨੂੰ ਹਮੇਸ਼ਾ ਦਿਮਾਗ ਲਈ ਸਭ ਤੋਂ ਸ਼ਾਂਤ ਅਤੇ ਪ੍ਰਭਾਵਸ਼ਾਲੀ ਸਮਾਂ ਮੰਨਿਆ ਜਾਂਦਾ ਰਿਹਾ ਹੈ। ਇਸੇ ਲਈ ਆਯੁਰਵੇਦ ਸਵੇਰ ਨੂੰ ਬੁੱਧੀ ਵਧਾਉਣ ਵਾਲੀਆਂ ਗਤੀਵਿਧੀਆਂ ਦਾ ਸਮਾਂ ਵੀ ਕਿਹਾ ਜਾਂਦਾ ਹੈ। ਸਵੇਰ ਦੀਆਂ ਕੁਝ ਸਧਾਰਨ ਆਦਤਾਂ ਅਪਣਾਉਣ ਨਾਲ ਬੱਚਿਆਂ ਦੀ ਯਾਦਦਾਸ਼ਤ, ਇਕਾਗਰਤਾ ਅਤੇ ਸਿੱਖਣ ਤੇ ਸਕਾਰਾਤਮਕ ਪ੍ਰਭਾਵ ਪੈ ਸਕਦਾ ਹੈ। ਚੰਗੀ ਗੱਲ ਇਹ ਹੈ ਕਿ ਬੱਚਿਆਂ ਦੀ ਯਾਦਦਾਸ਼ਤ ਨੂੰ ਬਿਹਤਰ ਬਣਾਉਣ ਲਈ ਇੱਕ ਗੁੰਝਲਦਾਰ ਰੂਟੀਨ ਦੀ ਲੋੜ ਨਹੀਂ ਹੁੰਦੀ। ਸਿਰਫ ਛੋਟੀਆਂ ਸਕਾਰਾਤਮਕ ਆਦਤਾਂ ਹੀ ਵੱਡਾ ਫਰਕ ਪਾ ਸਕਦੀਆਂ ਨੇ। ਆਓ ਤਿੰਨ ਅਜਿਹੀਆਂ ਸਧਾਰਨ ਤੇ ਪ੍ਰਭਾਵਸ਼ਾਲੀ ਸਵੇਰ ਦੀਆਂ ਆਦਤਾਂ ਦੀ ਪੜਚੋਲ ਕਰੀਏ ਜੋ ਘਰ ਵਿੱਚ ਆਸਾਨੀ ਨਾਲ ਅਪਣਾਈਆਂ ਜਾ ਸਕਦੀਆਂ ਨੇ। ਗੱਲ ਕਰਾਂਗੇ ਪਹਿਲੀ ਆਦਤ ਦੀ। ਪਹਿਲੀ ਆਦਤ ਬੱਚਿਆਂ ਨੂੰ ਸਵੇਰੇ ਕੋਸਾ ਪਾਣੀ ਅਤੇ ਇੱਕ ਖਜੂਰ ਦੇਣਾ ਹੈ। ਰਾਤ ਦੀ ਨੀਂਦ ਤੋਂ ਬਾਅਦ ਸਰੀਰ ਅਤੇ ਦਿਮਾਗ ਨੂੰ ਪਹਿਲਾਂ ਹਾਈਡਰੇਸ਼ਨ ਦੀ ਲੋੜ ਹੁੰਦੀ ਹੈ। ਕੋਸਾ ਪਾਣੀ ਹੌਲੀ-ਹੌਲੀ ਸਰੀਰ ਨੂੰ ਸਰਗਰਮ ਕਰਦਾ ਹੈ ਅਤੇ ਬੱਚਿਆਂ ਨੂੰ ਹਲਕਾ ਮਹਿਸੂਸ ਕਰਾਉਂਦਾ ਹੈ। ਖਜੂਰ ਵਿੱਚ ਕੁਦਰਤੀ ਗਲੂਕੋਜ਼ ਤੁਰੰਤ ਦਿਮਾਗ ਨੂੰ ਊਰਜਾ ਦਿੰਦਾ ਹੈ, ਜਿਸ ਨਾਲ ਬੱਚਿਆਂ ਲਈ ਸਵੇਰੇ ਪੜ੍ਹਾਈ ਕਰਨਾ ਆਸਾਨ ਹੋ ਜਾਂਦਾ ਹੈ। ਅਸੀਂ ਅਕਸਰ ਬੱਚਿਆਂ ਨੂੰ ਸਵੇਰੇ ਜਲਦੀ ਦੁੱਧ ਜਾਂ ਚਾਹ ਦਿੰਦੇ ਹਾਂ, ਜੋ ਕਿ ਬਹੁਤ ਸਾਰੇ ਬੱਚਿਆਂ ਲਈ ਭਾਰੀ ਹੋ ਸਕਦਾ ਹੈ। ਇਸ ਦੇ ਮੁਕਾਬਲੇ ਪਾਣੀ ਅਤੇ ਖਜੂਰ ਨੂੰ ਹਲਕਾ, ਆਸਾਨ ਅਤੇ ਪਾਚਨ ਲਈ ਚੰਗਾ ਮੰਨਿਆ ਜਾਂਦਾ ਹੈ। ਇਹ ਰੂਟੀਨ ਪੰਜ ਸਾਲ ਤੋਂ ਵੱਧ ਉਮਰ ਦੇ ਬੱਚਿਆਂ ਲਈ ਢੁਕਵਾਂ ਹੈ। ਅੱਗੇ ਗੱਲ ਕਰਾਂਗੇ ਦੂਜੀ ਆਦਤ ਦੀ। ਦੂਜੀ ਆਦਤ, ਸਵੇਰੇ ਦੋ ਤੋਂ ਤਿੰਨ ਮਿੰਟ ਲਈ ਨਰਮ ਕੋਮਲ ਧੁੱਪ ਵੱਲ ਵੇਖਣਾ। ਸਿਰਫ ਮੱਧਮ ਕੁਦਰਤੀ ਰੌਸ਼ਨੀ ਵੱਲ ਵੇਖੋ, ਚਮਕਦਾਰ ਧੁੱਪ ਵੱਲ ਨਹੀਂ। ਇਹ ਰੌਸ਼ਨੀ ਕੁਦਰਤੀ ਤੌਰ ਤੇ ਦਿਮਾਗ ਨੂੰ ਸਰਗਰਮ ਕਰਦੀ ਹੈ ਅਤੇ ਮੂਡ ਨੂੰ ਬਿਹਤਰ ਬਣਾਉਂਦੀ ਹੈ। ਇਹ ਬੱਚੇ ਦੇ ਸੁਚੇਤਤਾ ਪੱਧਰ ਨੂੰ ਵਧਾਉਂਦੀ ਹੈ ਅਤੇ ਉਹਨਾਂ ਦੇ ਅਧਿਐਨ ਕਰਨ ਲਈ ਤਿਆਰ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਹੌਲੀ-ਹੌਲੀ ਇਹ ਸਧਾਰਨ ਆਦਤ ਧਿਆਨ ਅਤੇ ਇਕਾਗਰਤਾ ਨੂੰ ਵੀ ਸੁਧਾਰਦੀ ਹੈ। ਅੱਗੇ ਗੱਲ ਕਰਾਂਗੇ ਤੀਜੀ ਆਦਤ ਦੀ। ਤੀਜੀ ਆਦਤ ਪੰਜ ਮਿੰਟ ਦਾ ਬ੍ਰੇਨ ਯੋਗਾ ਅਭਿਆਸ ਹੈ, ਜਿਸ ਵਿੱਚ ਨਾੜੀ ਸ਼ੋਧਨ ਅਤੇ ਭ੍ਰਮਰੀ ਸ਼ਾਮਲ ਹੈ। ਨਾੜੀ ਸ਼ੋਧਨ ਮਨ ਨੂੰ ਸ਼ਾਂਤ ਕਰਦੀ ਹੈ ਅਤੇ ਆਕਸੀਜਨ ਦੇ ਪ੍ਰਵਾਹ ਨੂੰ ਸੰਤੁਲਿਤ ਕਰਦੀ ਹੈ, ਜਦੋਂ ਕਿ ਭ੍ਰਮਰੀ ਦੀ ਗੂੰਜਦੀ ਆਵਾਜ਼ ਮਾਨਸਿਕ ਸਪਸ਼ਟਤਾ ਵਿੱਚ ਮਦਦਗਾਰ ਮੰਨੀ ਜਾਂਦੀ ਹੈ।
ਇਹ ਸਧਾਰਨ ਅਭਿਆਸ ਬੱਚਿਆਂ ਨੂੰ ਸ਼ਾਂਤ, ਕੇਂਦਰਿਤ ਅਤੇ ਦਿਨ ਭਰ ਸਿੱਖਣ ਲਈ ਤਿਆਰ ਰੱਖਦਾ ਹੈ। ਆਯੁਰਵੇਦ ਵਿੱਚ ਬੱਚਿਆਂ ਦੇ ਦਿਮਾਗ ਨੂੰ ਕਫ ਦੁਆਰਾ ਪ੍ਰਭਾਵਿਤ ਮੰਨਿਆ ਜਾਂਦਾ ਹੈ। ਇਸ ਲਈ ਸਵੇਰ ਦੀ ਗਰਮ ਹਲਕੀ ਧੁੱਪ ਅਤੇ ਹਲਕਾ ਯੋਗਾ, ਇਹ ਸਾਰੇ ਉਹਨਾਂ ਦੇ ਮਾਨਸਿਕ ਸੰਤੁਲਨ ਨੂੰ ਬਿਹਤਰ ਬਣਾਉਣ ਲਈ ਇਕੱਠੇ ਕੰਮ ਕਰਦੇ ਨੇ। ਵਿਗਿਆਨਕ ਤੌਰ ਤੇ ਸਵੇਰ ਦੀ ਹਾਈਡਰੇਸ਼ਨ, ਧੁੱਪ ਅਤੇ ਯੋਗਾ ਮਨ ਨੂੰ ਤਾਜ਼ਗੀ ਅਤੇ ਕਿਰਿਆਸ਼ੀਲ ਕਰਨ ਵਿੱਚ ਮਦਦ ਕਰਦੇ ਨੇ। ਇਹ ਸਨ ਅੱਜ ਦੇ ਜਿਹੜਾ ਤੁਹਾਨੂੰ ਤਰੀਕੇ ਦੱਸੇ, ਇਹ ਆਯੁਰਵੇਦਾ ਤੋਂ ਲੈ ਕੇ ਤੁਹਾਡੇ ਨਾਲ ਸਾਂਝੇ ਕੀਤੇ ਗਏ ਨੇ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।